ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਗੁੱਡ ਮਾਰਨਿੰਗ ਹੋ ਗਈ, ਆਪਾਂ ਚੱਲੇ ਆ ਨਾਸ਼ਤਾ ਲੈਣ ਮਿਸ ਚੋਂ। ਤੁਹਾਨੂੰ ਦੱਸਦੇ ਆ ਕਿੱਥੋਂ ਲੈਣ ਜਾਈਦਾ, ਕਿਵੇਂ ਮਿਲਦਾ। ਮੇਰੇ ਨਾਲ ਚੱਲੇ ਮੋਤੀ ਸਿੰਘ। ਗੱਡੀ ਸਹੀ ਜਾਂਦੇ ਹੋਰ ਮੈਂ
ਇਹ ਕਹਿੰਦਾ ਤੁਹਾਨੂੰ ਆਹ ਬੜਾ ਦਾ ਉਹ ਵੀ ਐ ਐ ਮਾਰੂਗਾ ਜਦੋਂ ਪੈ ਜੋ ਸਟੈਪ ਨਹੀਂ ਕਰਨ ਦਿੰਦਾ ਭੰਗੜੇ ਦੇ।
ਭਰਾਵਾ ਡਰ ਲੱਗਦਾ ਤੇਰੇ ਨਾਲ ਬਹਿ ਕੇ, ਐ ਉੜਦੇ ਹੀ ਜਾਂਦੇ ਮੋਟਰਸਾਈਕਲ ਤੇ ਵੇ। ਆਪਾਂ ਹੁਣ ਮਿਸ 'ਚ ਚੱਲੇ ਆ, ਉੱਥੋਂ ਲੈਨੇ ਨਾਸ਼ਤਾ, ਦੇਖਦੇ ਕੀ ਬਣਿਆ ਅੱਜ, ਨਾਲ ਨਾਲ ਦਿਖਾਉਣੇ ਤੁਹਾਨੂੰ। ਇੱਧਰ ਨੂੰ ਜੰਗਲ ਦੇ ਵਿੱਚ ਮਿਸ ਉੱਧਰ ਪਲਾਂਟ ਬਣਿਆ, ਉੱਥੇ ਜਾਣਾ।
ਨਹੀਂ, ਮੇਰੇ ਨਾਲ ਬਹਿ ਕੇ ਕਾਹਦਾ ਡਰ ਲੱਗਦਾ, ਪਹਿਲਾਂ ਮੈਨੂੰ ਦੱਸੋ।
ਹੈਂ, ਤੇਰਾ ਭੈਰ ਭਰਾਵਾ ਭਾਰਾ, ਤੂੰ ਬਰੇਸ ਜਿਆਦੀ ਕਰ ਦੇਣਾ। ਅਗਲੇ ਬੰਨੇ ਕੁੱਤਾ ਬੈਠਾ ਹੀ ਲੋਕੀ।
ਉਹਨਾਂ ਨੂੰ ਕਿਤੇ ਬਹਿਣਾ ਹੀ ਵਿਚਾਰੇ ਨੂੰ।
ਹੂੰ ਇੱਥੇ ਮੱਝਾਂ ਵੇਲਾ ਇਦਾਂ ਹੀ ਤੁਰੀਆਂ ਫਿਰਦੀਆਂ ਨੇ। ਉਹ ਇੱਕ ਸਿਆਣੀ ਸਾਈਡ ਤੇ ਬੈਠੀ ਆ। ਖਿੱਚ ਖਿੱਚ ਹੋਰ ਭਜਾ।
ਅੱਧੀ ਮੈਂ ਨੌਕਰ ਤੇ ਮੈਂ ਸਪੀਡ ਓਨੀ ਕੀ ਚਲ ਚਲਾਨਾ ਜਿੰਨੀ ਕਿ ਤੇ ਮੈਂ ਕੰਟਰੋਲ ਕਰ ਲਾਂ।
ਹੂੰ ਲੋ ਜੀ, ਆਪਾਂ ਪਹੁੰਚ ਚੱਲੇ ਆ ਮਿਸ ਦੇ ਕੋਲ। ਰਾਤੀ ਮੀਂਹ ਪਿਆ ਸੀ ਬਹੁਤ। ਕੈਮਰਾ ਸਾਫ਼ ਕਰ ਲਈਏ। ਹੂੰ ਕੈਮਰੇ ਦੀ ਕੁਆਲਿਟੀ ਪੂਰੀ ਆਉਂਦੀ ਆ ਤਾਂ।
ਹਾਂ,
ਕੈਮਰੇ ਦੀ ਕੁਆਲਿਟੀ ਬਹੁਤ ਵਧੀਆ ਆਉਂਦੀ।
ਹੂੰ।
ਇੱਥੋਂ ਲੈ ਵੀ ਮਿੱਤਰੋ ਪਲਾਂਟ ਸ਼ੁਰੂ ਹੋ ਜਾਂਦਾ। ਗੱਡੀਆਂ ਹੀ ਗੱਡੀਆਂ ਲੱਗੀਆਂ ਮਿਲਣਗੀਆਂ, ਗੱਡੀਆਂ ਹੀ ਗੱਡੀਆਂ। ਇੱਧਰ ਪਲਾਂਟ ਆ। ਸੱਜੇ ਸੱਜੇ ਤੂੰ ਗਾਂਹ ਲੰਘ ਚੱਲੇ।
ਹਾਂ, ਨਹੀਂ ਮੈਂ ਕਿਤੇ ਲਿਆ ਮੇਰਾ ਅੱਡਾ ਆ ਇੱਥੇ ਰੋਕਦਾ ਨਾ ਮੈਂ ਲਿਆ ਕੇ।
ਅੱਡਾ ਅੱਡਾ ਉੱਤਰ ਗਿਆ, ਸੁੱਟਿਆ ਹੀ ਨਹੀਂ।
ਜਾਓ, ਦੇਖ ਲਾ ਪਹਿਲਾਂ ਕੀ ਬਣਿਆ।
ਦੇਖਦੇ ਆ। ਹੈਂ,
ਖਿਚੜੀ ਆ, ਖਿਚੜੀ ਚੱਪਾ ਚੱਲਣ ਦੇ ਉਹਦੇ।
ਖਿਚੜੀ ਖਾਣੀ ਆ? ਅੱਜ ਖਿਚੜੀ ਖਾਏਗਾ ਫਿਰ। ਲਾ ਇਹ ਮਿੱਤਰੋ ਪਲਾਂਟ ਆ। ਇੱਥੋਂ ਸਾਰੀ ਕੰਕਰੀਟ ਸਰੀਆ ਜੋ ਵੀ ਇੱਥੋਂ ਜਾਂਦਾ।
ਇਹ ਆ ਗਈ ਆਪਣੀ ਮਿੱਤਰੋ ਮੈਸ। हाँ भाई, क्या बन शो, क्या बना शो?
चावल चावल।
चल हाँ, यूट्यूब में आएगा। सामने देख, एक खाता ही रहता है। ਇਹ ਮਿੱਤਰੋ ਆਪਣੀ ਮੈਸ, ਇੱਥੇ ਬਣਦਾ ਰੋਟੀ ਪਾਣੀ, ਚੌਲ, ਸਬਜੀ। ਇਧਰ ਆਟਾ ਗੁੰਨਣ ਦਿਆ ਮੁੰਡਾ। ये यूट्यूब पे आएगा, ठीक है, ब्लॉग
अरे रहने दो, वो यूट्यूब में आने में कोई
है, कोई फायदा नहीं।
वो यूट्यूब में आएगा।
हाँ, मैं डालूंगा ना अपने चैनल पे। चार खाना पैक कर दे हम।
चार खाना पैक करने वाला ये यूट्यूब में डालोगे?
तीन तीन तीन।
ये चार खाना पैक करने वाला यूट्यूब में डालोगे?
हाँ, सब आएगा, देखना तुम। सब्सक्राइब करके रखना, मजा थोड़ा बन रही वीडियो।
मजाक करते हो।
ਲੋ ਵੀ ਮਿੱਤਰੋ, ਆਪਾਂ ਨੂੰ ਮਿਲ ਗਏ ਚੌਲ। ਚੌਲ ਬਣੇ ਅੱਜ ਤੇ ਮੋਤੀ ਦੇ ਰਿਐਕਸ਼ਨ ਲੈਣੇ ਜਾ ਕੇ, ਕੀ ਕਹਿੰਦਾ ਜੀ। ਮਿਸ ਚੋਂ ਮਿਲ ਗਏ ਆਪਾਂ ਨੂੰ ਚੌਲ। ਹਾਂ ਮਰਦੇ ਬਾਤ ਵਾ ਬਣੋ, ਬਾਤ ਬਾਤ ਵਾ। ਕਿੱਦਾਂ ਖਾਵੇਂਗਾ ਫਿਰ? ਤਿੰਨ ਹੀ ਲੈ ਮੈਂ, ਤਿੰਨ ਹੀ।
ਹਾਂ, ਕਿਉਂ?
ਉਹ ਆਂਦਾ ਸੀ ਮੈਂ ਨਹੀਂ ਖਾਣੇ।
ਕੌਣ?
ਅਮਰਤ।
ਰਹਿਣ ਦੇ, ਕੌਣ ਨਹੀਂ ਖਾਣੇ ਤੇ ਆਪਾਂ ਦਹੀਂ ਲੈ ਕੇ ਖਾ ਲੈਂਦੇ।
ਬਾਤ ਵਾ ਨਿਊਟਰੀ ਬਹੁਤ ਪਾਈ ਇਹ ਚ, ਡਲੇ ਡਲੇ ਛਾਂਟ ਛਾਂਟ। ਕਚਰਾ ਤਾਂ ਸੁੱਟਿਆ ਨਹੀਂ ਅੱਗੇ।
ਕਚਰਾ ਸੁੱਟ ਦਿੰਦੇ ਆ। ਤੂੰ ਮਾਮਾ ਤੇ ਬਣਿਆ ਫੁੱਫੜ ਬਲੌਗ ਦਾ ਤੇ ਕਚਰਾ ਟੱਟ।
ਨਹੀਂ ਤੇ ਬਲੌਗ ਨਹੀਂ ਬਣਾ ਸਕਦਾ ਦੱਸ। ਜਾਂਦੀ ਵਾਰ ਦਾ ਅੱਜ ਚੱਲ ਜਾਣਾ ਮੈਂ।
ਕੋਈ ਨੀ, ਜੇ ਕਚਰਾ ਸੁੱਟਣ ਜਾਏਗਾ ਉਹ ਵੀ ਮੈਨੂੰ ਦੱਸੀ ਨਾ ਕੈਮਰਾ, ਫਿਰ ਮੈਂ ਦੱਸਾਂ। ਦੇਖੋ, ਸਰਕਾਰੀ ਰਾਸ਼ਨ ਖਾ ਖਾ ਕੇ।
ਠੀਕ ਆ। ਆ ਕੋਈ ਨਹੀਂ, ਇਹ ਆਪਾਂ ਇਦਾਂ ਹੀ ਸੁੱਟ ਦੇਣਾ ਲੈਬ ਚ ਹੀ ਤੇ।
ਉਹ ਤਾਂ ਅੱਗੇ ਹੈਗਾ ਕੂੜਾ।
ਆ ਇਦਾਂ ਸੁੱਟ ਦੇਣਾ, ਕਚਰਾ ਵੀ ਸੁੱਟਣਾ ਹੀ ਪੈਂਦਾ ਯਾਰ, ਜੇ ਖਾਣੇ ਲਿਫਾਫੇ ਲਫੂਫੇ ਸੁੱਟਣੇ ਹੀ ਪੈਣੇ। ਆਪਾਂ ਪਹੁੰਚ ਗਏ ਸਾਈਡ ਤੇ ਮਿੱਤਰੋ, ਤੇ ਆਪਾਂ ਚੱਲੇ ਅੱਜ ਪਿੰਡ ਨੂੰ। ਲਾਸਟ ਵਾਰੀ ਕਰੇਨਾ ਤੇ ਆਏ। ਇਧਰ ਮੋਤੀ ਹਣੀ ਚਾਹ ਪੀਣ ਲੱਗੇ। ਕਿੱਦਾਂ, ਚਾਹ ਤੋਂ ਬਿਨਾ ਸਰਦਾ ਨਹੀਂ? ਕੀ ਕਹਿੰਦਾ?
ਚਾਹ ਵਾਲੀ ਮੈਂ ਛੋਟੀ ਤੁਹਾਡੇ ਲਈ ਤੇ ਵੱਡੀ ਮੇਰੇ ਲਈ ਗਲਾਸੀ।
ਅੱਛਾ, ਅਹ ਮੋਤੀ ਕਿਹੜੀ ਸੋਚਾਂ ਚ ਡੁੱਬਾ। ਕੋਈ ਨਹੀਂ, ਮੈਂ ਆ ਹੀ ਜਾਣਾ।
ਮੈਂ ਕਿਹੜੀਆਂ ਸੋਚਾਂ 'ਚ ਡੁੱਬਣਾ।
ਕੋਈ ਨਹੀਂ, ਮੈਂ ਆ ਹੀ ਜਾਣਾ, ਹੌਸਲਾ ਰੱਖ।
ਆਹ ਤੂੰ ਮੈਂ ਜਨਾਨੀ ਜੋ ਹੈਗੀ, ਮੇਰੇ ਨਾਲ ਸੌਂਦੀ ਰਹੀ ਹੈ, ਮੇਰਾ ਦਿਲ ਨਹੀਂ ਲੱਗਣਾ।
ਹਾਏ, ਇਧਰੋਂ ਫੋਟੋ ਵਧੀਆ ਆਉਂਦੀ।
ਹਾਂਜੀ ਸਾਹਿਬ ਜੀ।